ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ ਜੀ? ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਬਹੁਤ ਭੈਣਾਂ ਦੇ ਆਪਾਂ ਨੂੰ ਮੈਸੇਜ ਆ ਰਹੇ ਸੀਗੇ, ਜਿਹੜੀ ਆਪਾਂ 1000 ਰੁਪਏ ਵਾਲੀ ਸੇਲ ਵਾਲੀ ਵੀਡੀਓ ਪਾਈ ਸੀ, ਉਹ ਤੋਂ ਬਾਅਦ ਵੀ ਸਾਨੂੰ ਕਾਟਨ ਦੇ ਸੂਟ ਦਿਖਾਓ। ਅੱਜ ਆਪਾਂ ਸਾਰੇ ਕਾਟਨ ਦੇ ਸੂਟ ਲੈ ਕੇ ਆਏ ਹਾਂ, ਵਿੱਚ ਸਿਰਫ ਦੋ ਸੂਟ ਆਪਣੇ ਕੋਲੇ ਸਿੰਥੈਟਿਕ ਰਹਿਣਗੇ, ਬਾਕੀ ਸਾਰੇ ਕਾਟਨ ਦੇ ਸੂਟ ਹੋਣਗੇ। ਧਮਾਕਾ ਸੇਲ ਹੈ। ਪਹਿਲਾਂ ਆਪਾਂ ਭੈਣਾਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦੇ ਆਂਗੇ, ਭੈਣਾਂ ਵੀਡੀਓ ਪੂਰੀ ਦੇਖ ਲਿਆ ਕਰੋ। ਤੁਸੀਂ ਵੀਡੀਓ ਦੇਖਦੇ ਨਹੀਂ, ਗੱਲ ਸੁਣਦੇ ਨਹੀਂ। ਭੈਣਾਂ ਮੈਸੇਜ, ਜੋ ਕਿ ਰੇਟ ਆਪਾਂ ਬਾਰੀ-ਬਾਰੀ ਵੀਡੀਓ ਦੇ ਵਿੱਚ ਬੋਲਿਆ ਹੁੰਦਾ, ਫੇਰ ਵੀ ਭੈਣਾਂ ਮੈਸੇਜ ਕਰੀ ਜਾਣਗੀਆਂ, ਕਿੰਨੇ ਦਾ ਸੂਟ ਹੈ ਭੈਣੇ, ਕਿੰਨੇ ਦਾ ਸੂਟ ਹੈ। ਪਲੀਜ਼ ਇਹ ਕੰਮ ਨਾ ਕਰਿਆ ਕਰੋ, ਕਿਉਂਕਿ ਇਕੱਲੇ ਆਂਗੇ, ਸਾਰੇ ਕੰਮ ਘਰ ਦੇ ਵੀ ਦੇਖਣੇ ਹੁੰਦੇ ਆਪਾਂ, ਕਸਟਮਰ ਵੀ ਦੇਖਣਾ ਹੁੰਦਾ ਹਨਾ। ਤੇ ਇਸ ਕਰਕੇ ਆਪਾਂ ਤੁਹਾਨੂੰ ਕਹਿੰਦੇ ਵੀ ਵੀਡੀਓ ਪੂਰੀ ਦੇਖਿਆ ਕਰੋ। ਆਪਾਂ ਕੱਲੇ ਕੱਲੇ ਸੂਟ ਦੀ ਡਿਟੇਲ ਦਿੱਤੀ ਹੁੰਦੀ ਹੈ ਵੀਡੀਓ ਦੇ ਵਿੱਚ, ਤੇ ਮੈਸੇਜ ਸਿਰਫ ਉਹੀ ਭੈਣਾਂ ਕਰਨ ਜਿਨ੍ਹਾਂ ਨੇ ਸੂਟ ਲੈਣੇ ਆ, ਰੇਟ ਵਿੱਚ ਦੱਸਾਂਗੇ ਆਪਾਂ। ਤੇ ਜਿਹੜੀਆਂ ਭੈਣਾਂ ਨੇ ਸਿਰਫ ਫੋਟੋਆਂ ਭੇਜ ਕੇ ਰੇਟ ਹੀ ਪੁੱਛਣੇ ਹੁੰਦੇ, ਉਹ ਪਲੀਜ਼ ਮੈਸੇਜ ਨਾ ਕਰਿਆ ਕਰੋ ਤੇ ਵੀਡੀਓ ਨੂੰ ਪੂਰੀ ਦੇਖਿਆ ਕਰੋ। ਸਾਰੀ ਆਪਾਂ ਕੱਪੜੇ ਦੀ ਨੌਲੇਜ ਦਿੰਨੇ ਆ, ਵਰਕ ਦੀ ਨੌਲੇਜ ਦਿੰਨੇ ਆ। ਤੇ ਇਹੀ ਰਿਕੁਐਸਟ ਕਰਦੇ ਆ ਭੈਣਾਂ ਨੂੰ ਵੀ ਵੀਡੀਓ ਤੁਸੀਂ ਸਕਿਪ ਕਰਕੇ ਨਾ ਦੇਖਿਓ ਪਲੀਜ਼, ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜਿਹੜੇ ਪਹਿਲੀ ਵਾਰ ਵੀਡੀਓ ਦੇਖਦੇ ਆ। ਵੱਧ ਤੋਂ ਵੱਧ ਤੁਹਾਡੀ ਸਪੋਰਟ ਦੀ ਲੋੜ ਆਪਾਂ ਨੂੰ, ਤੇ ਇਸੇ ਤਰ੍ਹਾਂ ਹੀ ਆਪਾਂ ਤੁਹਾਡੇ ਵਾਸਤੇ ਸੇਲ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਇੱਕ ਬੇਨਤੀ ਇਹ ਹੈ ਭੈਣਾਂ ਨੂੰ ਵੀ ਜਿਹੜੀਆਂ ਭੈਣਾਂ ਕਹਿੰਦੀਆਂ ਵੀ ਸਾਨੂੰ ਤੁਸੀਂ 26 ਇੰਚ ਦਾ ਘੇਰਾ ਤਿਆਰ ਕਰ ਦਿਓ ਜੀ, ਸਾਨੂੰ ਐਦਾਂ ਦਾ ਸੂਟ ਤਿਆਰ ਕਰ ਦਿਓ, ਜਿਹੜੇ ਸੂਟ ਆਪਾਂ ਤਿਆਰ ਕਰਾਉਣੇ ਹੈਗੇ ਆਰਡਰ ਤੇ ਤਿਆਰ ਹੁੰਦੇ ਆ, ਉਹਨਾਂ ਦੇ ਰੇਟ ਵੱਖਰੇ ਹੁੰਦੇ ਆ ਜੀ। ਜਿਹੜੇ ਆਪਾਂ ਸੇਲ 'ਚ ਪਾਉਣੇ ਆ, ਇਹ ਸੂਟ ਅਸੀਂ ਕੁਆਂਟੀਟੀ 'ਚ ਤਿਆਰ ਕਰਾਉਣੇ ਆ, ਉਹਨਾਂ ਦੇ ਵਿੱਚੋਂ ਜਿਹੜੇ ਸੂਟ ਬਚੇ ਹੁੰਦੇ ਹੈਗੇ ਸੇਲ ਤੋਂ, ਉਹ ਆਪਾਂ ਸੇਲ ਦੇ ਵਿੱਚ ਲਾਉਣੇ ਹੈਗੇ, ਨਾ ਕਿ ਆਪਾਂ ਇਹ ਆਰਡਰ ਤੇ ਤਿਆਰ ਕਰਕੇ ਦੇਣੇ ਹੈਗੇ। ਆਰਡਰ ਵਾਲੇ ਸੂਟਾਂ ਦਾ ਰੇਟ ਵੱਖਰਾ ਰਹੂਗਾ ਪਲੀਜ਼। ਤੇ ਤੁਸੀਂ ਆਓ ਜੀ, ਸੂਟ ਦੇਖੋ ਭੈਣਾਂ, ਤੇ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਜ਼ਰੂਰ ਭੇਜਣਾ। ਜਿਹੜੀ ਵੀ ਭੈਣ ਨੇ ਸੂਟ ਬੁੱਕ ਕਰਨਾ, ਆਪਣਾ ਸਕਰੀਨਸ਼ਾਟ ਲੈ ਕੇ ਭੇਜਣਾ ਜੀ। ਇਹ ਪੈਚ ਵਰਕ ਦਾ ਬਹੁਤ ਹੀ ਸੋਹਣਾ ਸੂਟ ਹੈ ਜੀ, ਬਹੁਤ ਸੋਹਣਾ ਥ੍ਰੈਡ ਵਰਕ ਹੋਇਆ ਇਹਦੇ ਉੱਪਰ, ਬਲੈਕ ਕਲਰ ਦਾ ਪੈਚ ਲੱਗਿਆ। ਇਹ ਆਊਗਾ ਜੀ ਮੈਚਿੰਗ ਸੂਟ, ਤੇ ਇਹ ਇਹਦੀਆਂ ਬਾਜੂ ਤੇ ਵਰਕ ਆਊਗਾ, ਇਹਦਾ ਸਿਰਫ ਬਾਜੂ ਵਰਕ ਰਹਿਣਾ ਜੀ। ਤੇ ਤੁਸੀਂ ਇਹਨੂੰ ਵਰਕ ਨੂੰ ਕੱਟ ਕੇ ਸਲਵਾਰ ਤੇ ਵੀ ਪੈਚ ਲਾ ਸਕਦੇ ਹੋ। ਸਲਵਾਰ ਇਹਦੇ ਨਾਲ ਰਹਿਣੀ ਹੈ ਜੀ ਪਲੇਨ, ਬਲੈਕ ਕਲਰ ਦੀ ਸਲਵਾਰ ਆਊਗੀ। ਇਹਨੂੰ ਤੁਸੀਂ ਡਿਜ਼ਾਈਨਿੰਗ ਕਰ ਸਕਦੇ ਹੋ, ਸਲਵਾਰ ਦੇ ਉੱਤੇ ਪੈਚ ਕੱਟ ਕੇ ਲਾ ਸਕਦੇ ਹੋ ਜੇ ਬਾਜੂ ਤੇ ਨਹੀਂ ਕਰਨਾ। ਤੇ ਗਲਾ ਤੇ ਬਾਜੂ ਵਰਕ ਹੈ ਜੀ, ਤੇ ਬਣਾ ਤੁਸੀਂ ਆਪਦੇ ਹਿਸਾਬ ਨਾਲ ਜਿੱਦਾਂ ਮਰਜ਼ੀ ਲਿਓ। ਤੇ ਰੇਟ ਸੁਣ ਕੇ ਤੁਹਾਨੂੰ ਅੱਗੇ ਜਾ ਕੇ ਵੀਡੀਓ 'ਚ ਰੇਟ ਦੱਸਾਂਗੇ, ਤੁਸੀਂ ਹੋ ਜਾਣਾ ਜੀ ਹੈਰਾਨ। ਇੰਨੀ ਆਪਾਂ ਘੱਟ ਕੀਮਤ ਦੇ ਵਿੱਚ ਤੁਹਾਨੂੰ ਸੂਟ ਦੇ ਰਹੇ ਹਾਂ, ਉਹ ਵੀ ਕਾਟਨ ਦੇ, ਪਿਓਰ ਵਾਲੀ, ਵਧੀਆ ਵਾਲੀ ਕੈਮਰਿਕ ਕਾਟਨ ਹੈ ਜੀ ਇਹ। ਉਹ ਨਹੀਂ ਹੈਗੀ ਵੀ ਅਸੀਂ ਨਕਲੀ ਕੱਪੜਾ ਲਾ ਦਾਂਗੇ, ਨਕਲੀ ਕੱਪੜਾ ਅਸੀਂ ਕੋਈ ਨਹੀਂ ਲਾਉਂਦੇ। ਤੁਸੀਂ ਐ ਜਿਵੇਂ ਮਰਜ਼ੀ ਕੁੱਟ-ਕੁੱਟ ਕੇ ਹੰਢਾਇਓ ਸੂਟ, ਘਰੇ ਪਾ ਕੇ ਤੁਸੀਂ ਆਨੰਦ ਲੈ ਸਕਦੇ ਹੋ ਸੂਟ ਦਾ। ਪਾਰਟੀ ਵੇਅਰ ਪਹਿਲਾਂ ਬਣਾ ਲਓ, ਉਸ ਤੋਂ ਬਾਅਦ ਘਰੇ ਪਾ ਕੇ ਕੁੱਟ-ਕੁੱਟ ਕੇ ਹੰਢਾਇਓ। ਸੇਮ ਸੂਟ ਆ ਗਿਆ ਜੀ ਆਲ ਓਵਰ।
ਇਹ ਸੂਟ ਆਲ ਓਵਰ ਰਹਿਣਾ ਜੀ। ਇਹ ਆਪਣੇ ਕੋਲੇ ਸੇਮ ਦੋ ਸੂਟ ਹੈ, ਇੱਕ ਸੂਟ ਮੈਚਿੰਗ ਰਹੇਗਾ, ਇੱਕ ਸੂਟ ਆਲ ਓਵਰ ਰਹੇਗਾ ਬਲੈਕ ਕਲਰ ਦੇ ਵਿੱਚ ਤੇ ਦੂਸਰਾ ਕਲਰ ਅਲੱਗ ਦਾ ਆਏਗਾ। ਸੇਮ ਬਾਜੂ ਵਰਕ ਆ ਗਿਆ ਜੀ। ਦੇਖ ਸਕਦੇ ਹੋ ਤੁਸੀਂ, ਆਪਾਂ ਬਿਲਕੁਲ ਮਿਲਦੇ ਜੁਲਦੇ ਕਲਰ ਲਾਏ ਆ। ਜਿਹੜੇ ਸੂਟ ਦੇ ਵਿੱਚ ਕਲਰ ਆ ਉਹੀ ਥ੍ਰੈਡ ਦੇ ਕਲਰ ਰਹਿਣਗੇ। ਬਹੁਤ ਹੀ ਪਿਆਰਾ ਵਰਕ ਹੋਇਆ ਜੀ ਫਿਨਿਸ਼ਿੰਗ ਵਾਲਾ। ਇਹ ਸੂਟ ਰਹਿਣਾ ਜੀ ਆਲ ਓਵਰ, ਵੱਡੇ ਪਣੇ ਦੀ ਕਾਟਨ ਹੋਣੀ ਹੈ, 3.5 ਮੀਟਰ ਦਾ ਸੂਟ ਹੋਊਗਾ। ਜਿਹੜੀਆਂ ਭੈਣਾਂ ਭਾਰੀ ਹੈ, ਪਲੀਜ਼ ਉਹ ਮੈਸੇਜ ਨਾ ਕਰਿਓ, ਫਿਰ ਭੈਣਾਂ ਕਹਿ ਦਿੰਦੀਆਂ ਸਾਡਾ ਸੂਟ ਬਣਦਾ ਨਹੀਂ। ਸੇਮ ਹੀ ਵਰਕ ਆਊਗਾ ਜੀ, ਕਲਰ ਰਹਿਣਾ ਵੱਖਰਾ। ਇਹ ਆ ਗਿਆ ਜੀ ਲਵੈਂਡਰ ਕਲਰ ਦੇ ਵਿੱਚ, ਸੇਮ ਗਲੇ ਤੇ ਵਰਕ ਆ ਗਿਆ। ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਵਰਕ ਹੋਇਆ ਤੇ ਸੇਮ ਹੀ ਰਹਿਣਾ ਜੀ ਬਾਜੂ ਦਾ ਵਰਕ। ਇਹ ਵੇਖੋ, ਬਾਜੂ ਦਾ ਵਰਕ ਆ ਗਿਆ ਜੀ ਸੇਮ। ਜਿਹੜੇ ਸੂਟ ਦੇ ਵਿੱਚ ਕਲਰ ਹੈ, ਸੇਮ ਥ੍ਰੈਡ ਦਾ ਵਰਕ ਹੈ ਜੀ, ਥ੍ਰੈਡ ਦੇ ਸੇਮ ਕਲਰ ਰਹਿਣਗੇ। ਵਰਕ ਬਹੁਤ ਹੀ ਪਿਆਰਾ ਹੋਇਆ ਤੇ ਰੇਟ ਆਪਾਂ ਤੁਹਾਨੂੰ ਅੱਗੇ ਜਾ ਕੇ ਦੱਸਾਂਗੇ। ਜਿਹੜੇ ਹੋਰ ਇਦੋਂ ਅੱਗੇ ਆਉਣੇ ਆ ਸੂਟ, ਉਹ ਸਿਰਫ ਪਲੇਨ ਸੂਟਾਂ ਤੇ ਵਰਕ ਆਊਗਾ। ਇੱਕ ਦੋ ਸੂਟ ਦੁਪੱਟਿਆਂ ਨਾਲ ਵੀ ਆਉਣਗੇ। ਸੂਟ ਰਹਿਣੇ ਆ ਕਾਟਨ ਦੇ। ਰੇਟ ਦੀ ਕਾਹਲੀ ਭੈਣਾਂ ਨਾ ਕਰਿਓ, ਆਪਾਂ ਵੀਡੀਓ ਦੇ ਵਿੱਚ ਹੀ ਦੱਸਣਾ, ਪਲੀਜ਼ ਵੀਡੀਓ ਪੂਰੀ ਦੇਖਿਓ। ਇਹ ਆ ਗਿਆ ਜੀ ਕੈਮਰਿਕ ਕਾਟਨ ਦਾ ਸੂਟ। ਜਿਹੜੀਆਂ ਭੈਣਾਂ ਬਲੈਕ ਕਲਰ ਦੀਆਂ ਚਾਹਵਾਨ ਆ, ਉਹ ਇਹ ਸੂਟ ਲੈ ਸਕਦੀਆਂ ਜੀ, ਕਿਉਂਕਿ ਬਲੈਕ ਕਲਰ ਦੀ ਬਹੁਤ ਡਿਮਾਂਡ ਆਉਂਦੀ ਆਪਾਂ ਨੂੰ। ਇਹ ਦੇਖੋ ਤੁਸੀਂ, ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ। ਕੈਮਰਿਕ ਕਾਟਨ ਦਾ ਹੀ ਇਹ ਸੂਟ ਰਹਿਣਾ। ਧਮਾਕਾ ਸੇਲ ਹੈ, ਰੇਟ ਸੇਲ ਦੇ ਹੀ ਹੋਣਗੇ। ਸੇਮ ਬਾਜੂ ਤੇ ਵਰਕ ਆਏਗਾ। ਇਹ ਦੇਖੋ, ਡਬਲ ਵਰਕ ਹੋਇਆ ਜੀ ਬਾਜੂ ਦੇ ਉੱਪਰ। ਬਹੁਤ ਹੀ ਸੋਹਣੀ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ। ਆਲ ਓਵਰ ਸੂਟ ਰਹਿਣਾ ਬਲੈਕ ਕਲਰ ਦਾ, ਕੈਮਰਿਕ ਕਾਟਨ ਹੈ। ਹੁਣ ਤੁਸੀਂ ਭੈਣੋ ਰੇਟ ਸੁਣ ਲਓ। ਰੇਟ ਰਹਿਣਾ ਜੀ ਸਿਰਫ 800 ਰੁਪਇਆ। ਜਿਹੜੇ ਦੁਪੱਟੇ ਵਾਲੇ ਸੂਟ ਆਉਣਗੇ, ਉਹਨਾਂ ਦਾ ਵੀ 800 ਦੇਵਾਂਗੇ ਆਪਾਂ ਤੇ ਇਹ ਵਿਦਆਊਟ ਦੁਪੱਟਾ, ਰੇਟ ਇਹਨਾਂ ਦਾ ਵੀ 800 ਰਹਿਣਾ। ਕਈ ਭੈਣਾਂ ਨਾ ਕੁਐਸਚਨ ਬਹੁਤ ਕਰਦੀਆਂ ਵੀ ਤੁਸੀਂ ਇਹਨਾਂ ਨਾਲ ਕਿਉਂ ਨਹੀਂ ਦੁਪੱਟਾ ਦਿੱਤਾ। ਕੱਪੜੇ ਦਾ ਹਿਸਾਬ ਹੁੰਦਾ ਜੀ, ਕਿਸੇ ਦਾ ਵਰਕ ਕੋਸਟਲੀ ਹੋਇਆ ਹੁੰਦਾ, ਕੋਈ ਕੱਪੜਾ ਕੋਸਟਲੀ ਆਇਆ ਹੁੰਦਾ ਗਾ। ਜਿਹਦੇ ਨਾਲ ਆਪਣੇ ਕੋਲੇ ਦੁਪੱਟਾ ਹੈਗਾ, ਉਹ ਦੁਪੱਟਾ ਦੇਵਾਂਗੇ ਆਪਾਂ। ਜਿਹਦੇ ਨਾਲ ਇਹ ਸੂਟ ਅਸੀਂ ਆਪ ਤਿਆਰ ਕਰਵਾਇਆ, ਤੁਸੀਂ ਆਪ ਭੈਣਾਂ ਦੇਖ ਸਕਦੇ ਹੋ ਵੀ ਵਰਕ ਤੇ ਕਿੰਨੇ ਪੈਸੇ ਲੱਗਦੇ ਆ। ਸਿਰਫ 800 ਰੁਪਏ ਦਾ ਸੂਟ ਹੈ ਜੀ। ਤੇ ਅੱਗੇ ਵੀ ਸੂਟ ਕਾਟਨ ਦੇ ਇਸੇ ਤਰ੍ਹਾਂ ਹੀ ਆਉਣਗੇ ਵਰਕ ਵਾਲੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਬੁੱਕ ਕਰ ਲਿਓ। 800 ਰੁਪਏ ਦਾ ਸੂਟ। ਇਹ ਦੋ ਸੂਟ ਆਉਣਗੇ ਜੀ ਦੁਪੱਟੇ ਵਾਲੇ, ਸਿਰਫ ਦੋ ਹੀ ਸੂਟ ਆਪਣੇ ਕੋਲੇ। ਬਾਰ-ਬਾਰ ਬੋਲਦੇ ਆ ਦੁਪੱਟੇ ਵਾਲੇ, ਜਿਹੜਾ ਲੈ ਗਿਆ ਸੋ ਲੈ ਗਿਆ, ਰਹਿ ਗਿਆ ਸੋ ਰਹਿ ਗਿਆ। ਸਕਰੀਨਸ਼ਾਟ ਲੈ ਕੇ ਭੇਜਣਾ ਤੁਸੀਂ। ਇਹ ਗਲੇਸ ਕਾਟਨ ਦੇ ਸੂਟ ਜਿਹੜੀਆਂ ਭੈਣਾਂ ਆਮ ਹੀ ਮੰਗਦੀਆਂ, ਇਹ ਹੈ ਜੀ ਗਲੇਸ ਕਾਟਨ। ਅੱਗੇ ਆਊਗੀ ਜਾਮ ਕਾਟਨ। ਜਾਮ ਕਾਟਨ ਤੇ ਗਲੇਸ ਕਾਟਨ ਦਾ ਥੋੜਾ ਫਰਕ ਹੁੰਦਾ, ਇਸ ਕਰਕੇ ਇਹਨਾਂ ਦੇ ਨਾਲ ਆਪਾਂ ਦੁਪੱਟਾ ਵੀ ਦੇ ਰਹੇ ਹਾਂ। ਵਰਕ ਬਹੁਤ ਹੀ ਸੋਹਣਾ ਹੈ। ਇਹ ਤੁਸੀਂ ਵਰਕ ਇੰਨਾ ਸੋਹਣਾ ਵੀ ਤੁਸੀਂ ਵਰਤਾਂ ਤੇ ਵੀ ਪਾ ਸਕਦੇ ਹੋ ਸੂਟ।
ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੋਇਆ ਜੀ। ਇਹਦੇ ਬਾਜੂ ਵਰਕ ਨਹੀਂ ਹੈਗਾ, ਸਿਰਫ ਘੇਰੇ ਦਾ ਵਰਕ ਆਊਗਾ। ਫਰੰਟ ਦੇ ਉੱਪਰ ਬਹੁਤ ਹੀ ਸੋਹਣਾ ਵਰਕ ਹੋਇਆ ਤੇ ਨਾਲ ਆਊਗਾ ਜੀ ਸੈਮੀ ਚਨੂਨ ਦਾ ਦੁਪੱਟਾ। ਦੁਪੱਟੇ ਦੇ ਉੱਪਰ ਵਰਕ ਹੋਇਆ ਤੇ ਰੇਟ ਕੁਛ ਵੀ ਨਹੀਂ ਹੈਗਾ। ਸੈਮੀ ਚਨੂਨ ਦਾ ਦੁਪੱਟਾ ਹੈ ਜੀ, ਵਰਕ ਵਾਲਾ ਦੁਪੱਟਾ, ਵਿੱਚ ਬੂਟੀਆਂ ਬਣੀਆਂ ਹੋਈਆਂ, ਕੱਟ ਵਰਕ ਹੋਇਆ ਹੋਇਆ ਕੰਨੀ ਦੇ ਉੱਪਰ। ਇਹ ਦੋ ਸੂਟ ਰਹਿਣਗੇ ਜੀ। ਇਹ ਆ ਗਿਆ ਔਰੰਜ ਕਲਰ ਦਾ ਸੂਟ। ਵਰਤਾਂ ਤੇ ਭੈਣਾਂ ਜਿਵੇਂ ਮਰਜ਼ੀ ਇਹ ਸੂਟ ਪਾ ਕੇ ਟੌਰ ਬਣਾ ਸਕਦੀਆਂ ਆਪਣੀ। ਸੇਮ ਡਿਜ਼ਾਈਨਿੰਗ ਆਊਗੀ, ਸਿਰਫ ਵਰਕ ਰਹਿਣਾ ਜੀ ਘੇਰੇ ਦੇ ਉੱਪਰ, ਫਰੰਟ ਦੇ ਉੱਪਰ ਸਾਰਾ ਗਲਾ ਬਣਿਆ, ਫਰੰਟ ਬਣਿਆ ਜੀ, ਬਹੁਤ ਹੀ ਸੋਹਣਾ ਵਰਕ ਹੋਇਆ। ਨਾਲ ਸੈਮੀ ਚਨੂਨ ਦੇ ਦੁਪੱਟੇ ਆਉਣਗੇ ਵਰਕ ਵਾਲੇ, ਕੱਟ ਵਰਕ ਹੋਇਆ ਜੀ ਦੁਪੱਟਿਆਂ ਦੇ ਉੱਪਰ। ਰੇਟ ਉਹੀ ਦੇਣਾ ਜੀ ਆਪਾਂ 800 ਰੁਪਇਆ। ਬਾਰ-ਬਾਰ ਆਪਾਂ ਬੋਲੀ ਜਾਂਦੇ, ਕੋਈ ਵੀ ਭੈਣ ਮੈਸੇਜ ਕਰਕੇ ਸਾਨੂੰ ਰੇਟ ਨਾ ਪੁੱਛਿਓ। ਅਸੀਂ ਫਿਰ ਭੈਣਾਂ ਕਹਿ ਦਿੰਦੀਆਂ ਵੀ ਤੁਸੀਂ ਦੱਸਦੇ ਨਹੀਂਗੇ, ਕਿਉਂਕਿ ਇੰਨਾ ਆਪਣੇ ਕੋਲੇ ਟਾਈਮ ਨਹੀਂ ਹੁੰਦਾ। ਵੀਡੀਓ ਦੇ ਵਿੱਚ ਹੀ ਆਪਾਂ ਰੇਟ ਮੈਂਸ਼ਨ ਕੀਤੇ ਹੁੰਦੇ ਆ। ਸੂਟ ਆਉਣਗੇ ਜੀ ਜਾਮ ਕਾਟਨ ਦੇ, ਬਹੁਤ ਹੀ ਸੋਹਣੇ, ਪਿਓਰ ਜਾਮ ਰਹਿਣੀ ਹੈ ਤੇ ਰੇਟ ਸੇਮ ਰਹਿਣਗੇ ਜੀ ਸਾਰੇ ਸੂਟਾਂ ਦੇ। ਇਹ ਦੇਖ ਸਕਦੇ ਹੋ ਤੁਸੀਂ, ਕਲੀਆਂ ਵਾਲਾ ਡਿਜ਼ਾਈਨ ਬਣਿਆ, ਗਲਾ ਬਣਿਆ, ਬਹੁਤ ਹੀ ਸੋਹਣਾ ਵਰਕ ਹੋਇਆ। ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਥ੍ਰੈਡ ਦਾ ਤੇ ਜਰੀ ਦਾ ਵਰਕ ਹੋਇਆ ਜੀ, ਬਹੁਤ ਹੀ ਸੋਹਣਾ ਘੇਰੇ ਦੇ ਉੱਪਰ ਵਰਕ ਹੈ। ਤੇ ਇਹਨਾਂ ਦੀਆਂ ਨਾਲ ਆਉਣਗੀਆਂ ਜੀ ਬਾਜੂ, ਇਹ ਬਾਜੂ ਦੇ ਉੱਪਰ ਵਰਕ ਆਏਗਾ। ਵਧੀਆ ਵਾਲੀ ਕਾਟਨ ਹੈ ਜੀ ਇਹ, ਜਾਮ ਕਾਟਨ, ਦੇਖ ਸਕਦੇ ਹੋ ਤੁਸੀਂ। ਸਕਾਈ ਬਲੂ ਕਲਰ ਦਾ ਸੂਟ ਹੈ। ਤੇ ਜਿਹੜੀਆਂ ਭੈਣਾਂ ਤਾਂ ਦੁਪੱਟੇ ਲੈਣੇ ਚਾਹੁੰਦੀਆਂ, ਦੁਪੱਟੇ ਆਪਾਂ ਤਿਆਰ ਕਰਕੇ ਵੀ ਦੇ ਦਾਂਗੇ, ਨਹੀਂ ਤੁਸੀਂ ਆਪ ਵੀ ਕਰ ਸਕਦੇ ਹੋ। ਵਿਦਆਊਟ ਦੁਪੱਟਾ 800 ਰੁਪਏ ਦਾ ਸੂਟ। ਬਾਰ-ਬਾਰ ਆਪਾਂ ਰੇਟ ਬੋਲ ਰਹੇ ਹਾਂ, ਤਾਂ ਵੀ ਭੈਣਾਂ ਨਾ ਸਾਨੂੰ ਮੈਸੇਜ ਜ਼ਰੂਰ ਕਰਦੀਆਂ। ਕੱਪੜੇ ਦਾ ਵੀ ਆਪਾਂ ਦੱਸ ਰਹੇ ਹਾਂ, ਜੋ ਕਿ ਭੈਣਾਂ ਫੈਬਰਿਕ ਵੀ ਪੁੱਛਦੀਆਂ ਰਹਿੰਦੀਆਂ ਵੀ ਇਹ ਫੈਬਰਿਕ ਕੀ ਹੈ। ਕੱਪੜਾ ਆਪਾਂ ਸਾਰਾ ਦੱਸ ਕੇ ਵੀਡੀਓ ਦੇ ਵਿੱਚ ਆਪਾਂ ਸੂਟ ਦਿਖਾਉਣੇ ਆ। ਇਹ ਵੀ ਅਗਲਾ ਸੂਟ ਆ ਗਿਆ ਜੀ। ਸਾਰੇ ਸੂਟ ਅਸੀਂ ਆਪ ਤਿਆਰ ਕਰਾਏ ਆ ਜੀ। ਘੇਰੇ ਦਾ ਵਰਕ ਰਹਿਣਾ, ਬਾਜੂ ਦਾ ਸੇਮ ਵਰਕ ਆਏਗਾ। ਦੇਖ ਸਕਦੇ ਹੋ ਤੁਸੀਂ ਵਰਕ ਦੀ ਫਿਨਿਸ਼ਿੰਗ ਕਿੰਨੀ ਹੈ, ਬਹੁਤ ਹੀ ਸੋਹਣਾ ਵਰਕ ਹੈ। ਇਹ ਕਿਸੇ ਨੇ ਸਾਡੀ ਸਿਆਣੀ ਉਮਰ ਦੀ ਭੈਣ ਨੇ ਲੈਣਾ ਹੋਵੇ, ਕਲਰ ਬਹੁਤ ਹੀ ਪਿਆਰਾ ਹੈਗਾ। ਇਹ ਮਾਊਸ ਕਲਰ ਤੋਂ ਥੋੜਾ ਜਿਹਾ ਨਾ ਹੀ ਇਹ ਲਵੈਂਡਰ ਕਲਰ ਹੈ, ਲਾਈਟ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਤੇ ਪਿਓਰ ਜਾਮ ਰਹਿਣੀ ਹੈ ਜੀ। ਐਸਕੇ ਦੀ ਜਾਮ ਹੈ ਇਹ। ਇਹ ਐਸਕੇ ਦੀ ਜਾਮ ਆਏਗੀ। ਸਿਰਫ ਇੱਕ ਸੂਟ ਆਪਣੇ ਕੋਲੇ ਐਸਕੇ ਦੀ ਜਾਮ ਦਾ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ, ਤੇ ਰੇਟ ਆਪਾਂ ਸੇਮ ਹੀ ਦੇਤਾ ਜੀ, 800 ਰੁਪਇਆ। ਅਗਲੇ ਸੂਟ ਆ ਗਏ ਜੀ ਮਹਿਰੂਨ ਕਲਰ ਦੇ, ਥੋੜਾ ਥੋੜਾ ਫਰਕ ਨਾ ਆਏਗਾ। ਇੱਕ ਲਾਈਟ ਮਹਿਰੂਨ ਆ ਗਿਆ ਤੇ ਇੱਕ ਆਊਗਾ ਡਾਰਕ ਮਹਿਰੂਨ। ਪਿਓਰ ਜਾਮ, ਫਰੰਟ ਤੇ ਵਰਕ ਆ ਗਿਆ ਜੀ ਕਲੀਆਂ ਵਾਲਾ। ਕੋਈ ਲੈਂਥ ਦੀ ਇਹਦੀ ਪ੍ਰੋਬਲਮ ਨਹੀਂ ਆਏਗੀ, ਜਿੰਨੀ ਮਰਜ਼ੀ ਤੁਸੀਂ ਲੈਂਥ ਬਣਾ ਸਕਦੇ ਹੋ। ਦੇਖ ਸਕਦੇ ਹੋ ਤੁਸੀਂ ਘੇਰੇ ਦੇ ਉੱਪਰ ਵੀ ਕੰਮ ਦਿੱਤਾ ਹੈ ਜੀ ਤੇ ਕਲੀਆਂ ਬਣੀਆਂ ਹੋਈਆਂ, ਬਹੁਤ ਹੀ ਹੈਵੀ ਡਿਜ਼ਾਈਨ ਤਿਆਰ ਕਰਾਇਆ ਆਪਾਂ। ਇਹਨਾਂ ਦੇ ਨਾਲ ਸਿਰਫ ਬਾਜੂ ਤੇ ਵਰਕ ਰਹੇਗਾ।
ਬਾਜੂ ਪਹੁੰਚਾ ਤੁਸੀਂ ਕੁਝ ਵੀ ਬਣਾ ਸਕਦੇ ਹੋ। ਇਹ ਬਹੁਤ ਹੀ ਸੋਹਣੇ ਫਲਾਰ ਬਣੇ ਹੋਏ ਆ। ਇਹਨੂੰ ਤੁਸੀਂ ਆਪਣੀ ਅਕੋਰਡਿੰਗ ਬਾਜੂ ਜਾਂ ਪਹੁੰਚਾ ਕੁਝ ਵੀ ਰੈਡੀ ਕਰ ਸਕਦੇ ਹੋ। ਮਹਿਰੂਨ ਕਲਰ ਹੈ, ਲਾਈਟ ਜਿਹਾ, ਬਹੁਤ ਹੀ ਪਿਆਰਾ ਕਲਰ ਹੈ। 800 ਰੁਪਇਆ ਰੇਟ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜਣੇ ਆ। ਫੋਨ ਕਰਕੇ ਕੋਈ ਭੈਣ ਨਾ ਪੁੱਛੇ ਵੀ ਆਹ ਵਾਲਾ ਸੂਟ ਕਿੱਦਾਂ ਦਾ, ਆਹ ਵਾਲਾ ਕਿੱਦਾਂ ਦਾ, ਕਿਉਂਕਿ ਇਸ ਤਰ੍ਹਾਂ ਯਾਦ ਵੀ ਨਹੀਂ ਰਹਿੰਦਾ ਹੁੰਦਾ ਬਾਅਦ ਚ ਵੀ ਕਿਹੜਾ ਸੂਟ ਪੁੱਛ ਰਹੇ ਹੋ ਤੁਸੀਂ। ਇਸ ਚੀਜ਼ ਦੀ ਮੈਨੂੰ ਨਾ ਵੀਡੀਓ ਪਾਈ ਤੋਂ ਬਾਅਦ ਪ੍ਰੋਬਲਮ ਬਹੁਤ ਆਈ ਹੈ, ਮੈਂ ਤਾਂ ਹੀ ਕਰਕੇ ਬਾਰ-ਬਾਰ ਬੋਲ ਰਹੀ ਹਾਂ। ਆ ਦੇਖੋ ਜੀ, ਇਹ ਵੀ ਕਲੀਆਂ ਬਣੀਆਂ ਹੋਈਆਂ ਤੇ ਘੇਰੇ ਦੇ ਉੱਪਰ ਬਹੁਤ ਹੀ ਸੋਹਣਾ ਫਰੰਟ ਦੇ ਉੱਪਰ ਵਰਕ ਹੋਇਆ। ਇਹ ਹੈਵੀ ਫਰੰਟ ਬਣਿਆ ਹੋਇਆ, ਘੇਰੇ ਦੇ ਉੱਪਰ ਵਰਕ ਹੈ, ਬਹੁਤ ਹੀ ਹੈਵੀ ਘੇਰਾ ਬਣਿਆ। ਇਹ ਆ ਗਿਆ ਜੀ ਡਾਰਕ ਮਹਿਰੂਨ ਕਲਰ, ਕਾਫੀ ਸ਼ੇਡ ਦੀ ਤਰ੍ਹਾਂ ਵਿੱਚ। ਕਾਫੀ ਸ਼ੇਡ ਕਲਰ ਦੀ ਵੀ ਭੈਣਾਂ ਦੀ ਬਹੁਤ ਡਿਮਾਂਡ ਹੁੰਦੀ ਹੈ। ਕਾਫੀ ਦੀ ਤਰ੍ਹਾਂ ਹੈ ਮਹਿਰੂਨ ਕਲਰ, ਕਾਫੀ ਨਹੀਂ ਹੈਗਾ। ਇਹ ਬਾਜੂ ਵਰਕ ਆ ਗਿਆ ਜੀ, ਬਹੁਤ ਹੀ ਪਿਆਰਾ ਵਰਕ ਹੋਇਆ ਤੇ ਜਾਮ ਕਾਟਨ ਪਿਓਰ ਵਾਲੀ ਹੈ ਜੀ, ਇਹ ਹਲਕੀ ਜਾਮ ਨਹੀਂ ਹੈਗੀ। 800 ਰੁਪਇਆ ਰੇਟ ਦੇਤਾ ਜੀ ਸਿਰਫ ਆਪਾਂ। ਇਹ ਵੀ ਸੇਮ ਡਿਜ਼ਾਈਨਿੰਗ ਆ ਗਈ ਪਹਿਲਾਂ ਜਿਹੜੀ ਦਿਖਾਈ ਸੀ ਆਪਾਂ ਤੁਹਾਨੂੰ, ਬਲੈਕ ਕਲਰ ਦੇ ਉੱਪਰ। ਇਹ ਵੀ ਜਾਮ ਕਾਟਨ ਦਾ ਸੂਟ ਰਹੇਗਾ। ਕਈ ਵਾਰੀ ਸਾਡੇ ਕੋਲੋਂ Boutique ਵਾਲੀਆਂ ਭੈਣਾਂ ਨੇ ਵੀ ਸੂਟ ਬਾਏ ਕਰਨੇ ਹੁੰਦੇ ਤੇ ਭੈਣਾਂ ਪਲੀਜ਼ ਦੱਸ ਦਿਆ ਕਰੋ ਵੀ ਅਸੀਂ Boutique ਦਾ ਕੰਮ ਕਰਦੇ ਹਾਂ। ਸ਼ਿਪਿੰਗ ਐਕਸਟਰਾ ਰਹਿਣੀ ਹੈ ਜੀ ਸਾਰੇ ਸੂਟਾਂ ਦੀ, ਆਪਾਂ ਦੱਸ ਦਿੰਨੇ ਆ ਸ਼ਿਪਿੰਗ ਐਕਸਟਰਾ ਰਹੇਗੀ। ਸਿਰਫ ਇਹ ਸੂਟ ਦਾ ਰੇਟ ਦੱਸਿਆ ਆਪਾਂ। ਬਹੁਤ ਹੀ ਸੋਹਣਾ ਹੈਵੀ ਵਰਕ ਹੈ ਜੀ, ਫਰੰਟ ਦੇ ਉੱਪਰ ਕਲੀਆਂ ਬਣੀਆਂ ਹੋਈਆਂ, ਘੇਰਾ ਬਣਿਆ ਹੋਇਆ। ਇਸੇ ਤਰ੍ਹਾਂ ਹੀ ਬਾਜੂ ਤੇ ਫਲਾਰ ਆ ਗਏ। ਇਹ ਸੇਮ ਡਿਜ਼ਾਈਨ ਦੇ ਦੋ ਸੂਟ ਆ ਗਏ ਜੀ ਆਪਣੇ ਕੋਲੇ। 800 ਰੁਪਇਆ ਰੇਟ ਹੋਵੇਗਾ, ਸ਼ਿਪਿੰਗ ਚਾਰਜ ਐਕਸਟਰਾ ਲੱਗਣਗੇ ਜੀ। ਇਹ ਦੋ ਸੂਟ ਆ ਗਏ ਜੀ ਆਪਣੇ ਕੋਲੇ ਸਿਲਕ ਦੇ। ਬਹੁਤ ਹੀ ਸੋਹਣਾ ਵਰਕ ਆਪਾਂ ਆਪ ਕਰਾਇਆ ਜੀ ਸਾਰੇ ਸੂਟਾਂ ਦੇ ਉੱਪਰ। ਦੇਖ ਸਕਦੇ ਹੋ ਤੁਸੀਂ ਘੇਰਾ ਕਿੰਨਾ ਸੋਹਣਾ ਬਣਿਆ ਹੋਇਆ। ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਸੇਮ ਬਾਜੂ ਦਾ ਵਰਕ ਰਹੇਗਾ ਜੀ, ਸੇਮ ਵੇਲ ਬਾਜੂ ਤੇ ਆਏਗੀ। ਇਹ ਦੇਖ ਸਕਦੇ ਹੋ, ਸੇਮ ਹੀ ਬਾਜੂ ਤੇ ਵਰਕ ਆਏਗਾ। ਇਹ ਵੀ ਲਵੈਂਡਰ ਸ਼ੇਡ ਦੇ ਵਿੱਚ ਸੂਟ ਆ ਗਿਆ। ਇਹ ਵਿਚਿੱਤਰਾ ਸਿਲਕ ਆ ਗਈ ਜੀ, ਬਹੁਤ ਹੀ ਪਿਆਰਾ ਕੱਪੜਾ ਹੈ, ਬਿਲਕੁਲ ਸੌਫਟ ਕੱਪੜਾ ਹੈ। ਤੇ ਇਹ ਆ ਗਿਆ ਜੀ ਗ੍ਰੀਨ ਕਲਰ ਦਾ ਸੂਟ। ਇਹ ਵੀ ਕਲਰ ਬਿਲਕੁਲ ਵੱਖਰਾ ਹੈਗਾ, ਪਿਓਰ ਗ੍ਰੀਨ ਵੀ ਨਹੀਂ ਕਹਿ ਸਕਦੇ ਆਪਾਂ ਇਹਨੂੰ, ਪਿਸਤਾ ਵੀ ਨਹੀਂ ਕਹਿ ਸਕਦੇ, ਫਰੋਜੀ ਵੀ ਨਹੀਂ ਕਹਿ ਸਕਦੇ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਇਹ ਗ੍ਰੀਨ ਸ਼ੇਡ ਦੇ ਵਿੱਚ। ਸੇਮ ਵਰਕ ਆਏਗਾ, ਸੇਮ ਕੱਪੜਾ ਰਹਿਣਾ ਜੀ। ਘੇਰੇ ਦਾ ਵਰਕ ਬਹੁਤ ਹੀ ਸੋਹਣਾ, ਚੈੱਕ ਕਰ ਸਕਦੇ ਹੋ ਤੁਸੀਂ। ਸੇਮ ਬਾਜੂ ਤੇ ਵੇਲ ਆਏਗੀ।
ਇਹ ਬਾਜੂ ਵਰਕ ਰਹਿਣਾ ਜੀ। ਬਹੁਤ ਹੀ ਪਿਆਰੇ ਸੂਟ ਹੈ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਬੁੱਕ ਕਰ ਲਿਓ ਜੀ। ਰੇਟ ਆਪਾਂ ਬਾਰ-ਬਾਰ ਮੈਂਸ਼ਨ ਕੀਤਾ ਹੋਇਆ ਜੀ ਵੀਡੀਓ ਦੇ ਵਿੱਚ, ਤੇ ਭੈਣਾਂ ਬਾਰ-ਬਾਰ ਰੇਟ ਨਾ ਪੁੱਛਿਓ ਜੀ ਫੋਨ ਕਰਕੇ ਜਾਂ ਮੈਸੇਜ ਕਰਕੇ। ਫੈਬਰਿਕ ਦੀ ਵੀ ਆਪਾਂ ਨੌਲੇਜ ਦਿੱਤੀ ਹੈ ਸਾਰੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ। ਸਿਰਫ 800 ਰੁਪਏ ਦੇ ਵਿੱਚ ਸੇਲ ਹੈ ਜੀ। ਤੁਸੀਂ ਵੀਡੀਓ ਦੇ ਥੱਲਿਓਂ ਪੜ੍ਹ ਲਿਆ ਕਰੋ ਲਿਖਿਆ ਹੋਇਆ, ਜੋ ਕਿ ਆਪਾਂ ਲਿਖਦੇ ਹੁੰਨੇ ਹੈਗੇ। ਧਮਾਕਾ ਸੇਲ ਹੈ ਜੀ। ਜਲਦੀ ਤੋਂ ਜਲਦੀ ਅੱਗੇ ਤੋਂ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਕਿ ਆਪਾਂ ਅਗਲੀ ਵੀਡੀਓ ਜਲਦੀ ਜਲਦੀ ਲੈ ਕੇ ਆ ਸਕੀਏ ਤੇ ਭੈਣਾਂ ਤੱਕ ਵੀਡੀਓ ਪਹੁੰਚਾ ਦਿਓ ਤੇ ਭੈਣਾਂ ਦੇ ਫਾਇਦੇ ਹੋ ਸਕਣ ਜੀ, ਵਰਤਾਂ ਦੀ ਸ਼ਾਪਿੰਗ ਕਰ ਸਕਣ ਭੈਣਾਂ ਸਸਤੇ ਰੇਟਾਂ ਦੇ ਵਿੱਚ ਜੀ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। Thank you.